ਕਿਹਨੇ ਕਿਤੇ ਕਾਂਗਰਸ ਨੂੰ ਵੋਟ ਪਾਉਣਾ ਚਾਹੀਦਾ ਜਿਸ ਪਾਰਟੀ ਨੇ ਦਰਬਾਰ ਸਾਹਿਬ ਥੋੜੇ ਤੇ ਹਮਲਾ ਕੀਤਾ ਥੋੜੇ ਗੁਰੂ ਘਰ ਢਾਏ ਥੋੜੇ ਹਜ਼ਾਰਾਂ ਭੈਣ ਭਰਾਵਾਂ ਦਾ ਕਤਲ ਕੀਤਾ ਤੇ ਫਿਰ ਵੀ ਆਪਾਂ ਕਾਂਗਰਸ ਨੂੰ ਵੋਟ ਪਾਵਾਂਗੇ ਇਹ ਤੁਹਾਡੇ ਪਾਪੀ ਨਹੀਂ ਹੋ ਸਕਦੇ ਆਪਾਂ ਹੁਣ ਮੈਂ ਪਰਿਵਾਰਾਂ ਦੀ ਗੱਲ ਕਰ ਰਿਹਾ ਇੱਕ ਪਾਸੇ ਆ ਪਰਿਵਾਰ ਹੈ ਜਿਸ ਪਰਿਵਾਰ ਨੇ ਜਿਨ੍ਹਾਂ ਦੇ ਬਜ਼ੁਰਗ ਫੌਜ ਵਿੱਚ ਸੀ ਜਦੋਂ ਪਤਾ ਲੱਗਿਆ ਕਿ ਦਰਬਾਰ ਸਾਹਿਬ ਤੇ ਹਮਲਾ ਕਰਤਾ ਟੈਂਕਾਂ ਤੋਪਾਨਾਂ ਫੌਜ ਸੁ ਬੈਠੇ ਜੋ ਹਥਿਆਰ ਇਹਨਾਂ ਕੋਲੇ ਸੀ ਕਿਸੇ ਕੋਲ ਤੋਪ ਸੀ ਕਿਸੇ ਕੋਲ ਜੀਪ ਸੀ ਕਿਸੇ ਕੋਲ ਰਫਲ ਸੀ ਸਾਰੇ ਚੱਲ ਪਏ ਸਿੰਘ ਕਿਸੇ ਰਜiment ਤੋਂ 600 ਚੱਲ ਪਏ 700 ਚੱਲ ਪਏ ਜੋ ਚੱਲ ਪਏ ਫਿਰ ਆਰਮੀ ਨੇ ਘੇਰੇ ਪਾ ਲਈ ਇਹਨਾਂ ਨੂੰ ਉਹਨਾਂ ਕਈਆਂ ਨੂੰ ਸ਼ਹੀਦ ਕੀਤਾ ਮੁਕਾਬਲੇ ਕੀਤੇ ਇਹਨਾਂ ਨੇ ਇਹਨਾਂ ਨੂੰ ਫੜ ਕੇ 88 ਸਾਲ ਜੇਲ੍ਹਾਂ ਕੀਤੀਆਂ ਕੋਈ ਵਿਚ ਪਾ ਦਿੱਤਾ ਇੱਕ ਪਾਸੇ ਇਹਨਾਂ ਨੇ ਸਾਰੇ ਗੁਰੂ ਕਾ ਆਪਣੇ ਗੁਰੂ ਘਰ ਵਾਸਤੇ ਕੀਤਾ ਆਪਣੇ ਕੌਮ ਪੰਥ ਵਾਸਤੇ ਕੀਤਾ ਆਪਣੇ ਸਿੱਖੀ ਵਾਸਤੇ ਕੀਤਾ ਦੂਜੇ ਪਾਸੇ ਸੁਖੀ ਰੰਧਾਵੇ ਦਾ ਬਿਆਨ ਮੈਂ ਸੁਣ ਰਿਹਾ ਸੀ ਸੁਖੀ ਰੰਧਾਵੇ ਦਾ ਪਿਤੇ ਪਿਤਾ ਜਿਹੜਾ ਸੀ ਤੋਕ ਸਿੰਘ ਦਾਵਾ ਉਹਨੇ ਜਦੋਂ ਦਰਪਾਲ ਸਾਹਿਬ ਤੇ ਹਮਲਾ ਹੋਇਆ ਇਹਨੇ ਚਿੱਠੀ ਲਿਖੀ ਇੰਦਰਾ ਗਾਂਧੀ ਨੂੰ ਵਧਾਈ ਦਿੱਤੀ ਕਿ ਤੁਸੀਂ ਬਚਾਇਆ ਪੰਜਾਬ ਨੂੰ ਤੁਸੀਂ ਵਰਵਾ ਆਪਣਾ ਦਰਵਾਦ ਸਾਹਿਬ ਤੇ ਹਮਲਾ ਕੀਤਾ ਇਹਨਾਂ ਦਾ ਹੁਣ ਰਾਜ ਆਪਣੀ ਪ੍ਰਧਾਨ ਹੈ ਕਾਂਗਰਸ ਦਾ ਜਿਹਦੀ ਟੀ-ਸ਼ਰਟ ਪਾਉਂਦਾ ਪਿੰਡ ਰਕ ਫਿਕਰੀ ਵਰ ਦੇਖੋ ਸੋਸ਼ਲ ਮੀਡੀਆ ਦੇਖ ਲੋ ਲਿਖਿਆ ਹੋਊਗਾ ਇੰਦਰਾ ਮੇਰੀ ਮਾਂ ਹੈ ਅ ਕਾਂਗਰਸੀ ਇੰਦਰਾ ਨੂੰ ਆਪਣੀ ਮਾਂ ਸਮਝਦੇ ਹੋਏ ਚਪਾਰ ਸਾਹਿਬ ਤੇ ਹਮਲਾ ਕੀਤਾ ਇਧਰ ਪਰਿਵਾਰ ਹੈ ਜਿਹਨੇ ਆਪਣੀ ਸਾਰਾ ਕੁਝੀ ਖਾਨਦਾਨ ਕੁਰਬਾਨ ਕਰ ਦਿੱਤਾ ਜੇ ਇਹ ਨਾ ਹਰਮੀਤ ਥੱਗ ਵਰਗੇ ਹੁੰਦੇ ਦਲਬਾਜ਼ ਨੂੰ ਜੇ ਇਹਨਾਂ ਨੂੰ ਜਜ਼ਬਾ ਨਾ ਹੁੰਦਾ ਜੇ ਨਾ ਕਰਦੇ ਆ ਕੁਝ ਅੱਜ ਇਹਨਾਂ ਨੇ ਇਨਾਂ ਦੇ ਪਿਤਾ ਜਾਂ ਮੇਜਰ ਹੋਣੇ ਸੀ ਜਾਂ ਬ੍ਰਿਗੇਡੀਅਰ ਹੋਣੇ ਜਾਂ ਕਰਨਲ ਹੋਣੇ ਸੀ ਆ ਫਰਕ ਹੈ ਆਪਾਂ ਸੋਚਦੇ ਨਹੀਂ ਆਪਣਾ ਪੰਜਾਬ ਛੋਟਾ ਜਾ ਕੌਮ ਛੋੜੀ ਜੀ ਹੈ ਜੇ ਇਕੱਠੇ ਆ ਤੇ ਤਖੜੇ ਆ ਜੇ ਇਕੱਠੇ ਨਹੀਂ ਆ ਤੁਹਾਨੂੰ ਖਤਮ ਕਰ ਦੇਣਗੇ ਦੇਖੋ ਤੁਹਾਡੇ ਤੋਂ ਚੰਗੇ ਤਾਂ ਮੁਸਲਮਾਨ ਮਾਤਮਾ ਸਹੀ ਰਸਤਾ ਹੈ ਮੁਸਲਮਾਨ ਉਹਨਾਂ ਦੀ ਬਾਬਰੀ ਮਸਜਿਦ ਤੇ ਬੀਜੇਪੀ ਨੇ ਤੋੜੀ ਉਹ ਇਦੀ ਵੱਡੀ ਕੋਈ ਅਬਦਰਬਾਨ ਸਰ ਨੂੰ ਕਹਿੰਨੀ ਸੀ ਕਿ ਆਪਣਾ ਪਵਿੱਤਰ ਸਥਾਨ ਪਰ ਮਸਜਿਦ ਹੀ ਉਹਨਾਂ ਦੀ ਕੋਈ ਬਾਬਰੀ ਮਸਜਿਦ ਹਾਡੀ ਹਿੰਦੂਸਤਾਨ ਦੇ ਕਿਸੇ ਕੋਨੇ ਚਲੇ ਜਾ ਕੋਈ ਇੱਕ ਦੇ ਮੁਸਲਮਾਨਾ ਮਰ ਜੂਗਾ ਪਰ ਬੀਜੇਪੀ ਨੇ ਉਹ ਮਰ ਜੂਗਾ ਆਪਣੇ ਦੋ ਗਨਮੈਂ ਦੇ ਦੋ ਕਹਿੰਦੇ ਇੰਦਰਾ ਸਾਡੀ ਮਾਂ ਹੈ ਕੇਰ ਮੰਦਰ ਜੋ ਚੇਰਮਨੀ ਦੇ ਦਿਓ ਕਹਿੰਗੇ ਕਿ ਮੇਰਾ ਸਾਡੀ ਕਾਂਗਰਸ ਕਾਂਗਰਸ ਦੋੜਾ ਹੁੰਦਾ ਦੇ ਦਿਓ ਕਾਂਗਰਸ ਯਾਰ ਇੰਨੀ ਘਰਾਬ ਉਠੋਗੀ ਆਪਣੀ ਛੋੜੇ ਸਾਹਿਬ ਜੱਦਾ ਨੇ ਮੁਗਲਾਂ ਨੇ ਕੀ ਕਿਆ ਸੀ ਸਿੱਖੀ ਛੱਡ ਦਿਓ ਕਹਿੰਦੇ ਚਿੰਨ ਦੇ ਸੰਗ ਇੱਥੇ ਜਿਹੜੇ ਸਿੱਖੀ ਨੂੰ ਖਤਮ ਕਰਨ ਵਾਲੇ ਆ ਉਹਨਾਂ ਨੇ ਜੱਫੀ ਪਾਈ ਫਿਰਦੀ ਇਹ ਇੱਕ ਹੋਰ ਗੱਲ ਹੈ ਆਪਾਂ ਸ਼ਕਲ ਦੇਖ ਕੇ ਕੋਈ ਜਿਆਦਾ ਬੰਦਾ ਪੰਤਕ ਨਹੀਂ ਹੁੰਦਾ ਪੰਥ ਦੇ ਲੋ ਜਜ਼ਬਾ ਪਛੋਕੜ ਇੱਕ ਪਰਿਵਾਰ ਦਾ ਇੱਕ ਪਾਰਟੀ ਦਾ ਪਛੋਕੜ ਅਕਾਲੀ ਦਲ ਅਕਲੀ ਜੋ ਪੰਥ ਦੀ ਜਥੇਬੰਦੀ ਹੈ 105 ਸਾਲ ਪੁਰਾਣੀ ਹੁਣ ਕੀ ਹੁੰਦਾ ਹੈ ਕਈ ਐਜੇ ਬੰਦੇ ਆ ਗਏ ਲਾ ਕਰਨਗੇ ਐਂ ਦਿਖਾਉਣਗੇ ਕਿ ਅਸੀਂ ਸਭ ਤੋਂ ਵੱਡਾ ਕੋਈ ਪੰਤਕ ਨਹੀਂ ਹੈ ਪਰ ਏਜੰਸੀਆਂ ਉਹਨਾਂ ਨੂੰ ਲਾ ਰਹੀਆਂ ਕਿ ਕਾਲੀ ਦਾਲ ਨੂੰ ਖਤਮ ਕਰਨ ਵਾਸਤੇ ਉਹਨਾਂ ਦਾ ਨਿਸ਼ਾਨਾ ਪੰਥ ਨੂੰ ਤਕੜਾ ਕਰਨਾ ਨਹੀਂ ਉਹਨਾਂ ਨੂੰ ਬੰਦਾ ਹੈ ਕਿ ਕਾਂਥ ਨੂੰ ਕਿੰਨੇ ਹਿੱਸੇ ਅੱਜ ਕਰਦੇ ਹੋ ਤੇ ਫਿਰ ਬੀਜੇਪੀ ਤੇ ਕਾਂਗਰਸ ਤੇ ਇਹਨਾਂ ਦਾ ਰਾਜ ਆ ਜਾਏ ਇਸ ਕਰਕੇ ਮੈਂ ਇਹ ਹੀ ਕਹਿਣਾ ਚਾਹਣਾ ਆਪਣੇ ਆਪਣੀ ਹੁੰਦੇ ਆ ਬਹੁਤ ਨੁਕਸਾਨ ਖਾ ਗਿਆ ਆਪਾਂ ਜੇ ਬਚਣਾ ਹੁਣ ਤਜਰਬੇ ਛੱਡ ਦਿਓ रिश्ता ਕਰਨ ਜਾਂਦੇ ਹੋ ਨਾ ਪਛੋਕੜ ਦੇ ਦੋ ਤਿੰਨ ਪੀੜ੍ਹੀਆਂ ਦੇਖਦੇ ਆਏ ਇੱਥੇ ਵੀ ਤੁਸੀਂ 5 ਸਾਲ ਵਾਸਤੇ ਆਪਣੀ ਜ਼ਿੰਦਗੀ ਕਿਸੇ ਨੂੰ ਹਵਾਲੇ ਕਰ ਰਹੇ ਹੋ ਆਪਾਂ ਗਲਤ ਫੈਸਲਾ ਲੇ ਆ ਝਾੜੂ ਵਾਲੇ ਦੇਖੋ ਕੀ ਹਾਲ ਕਰਤਾ ਤਬਾਹ ਕਰਤਾ ਪੰਦਰ ਮੈਂ ਅਕਸਰਾਂ ਪੁੱਛਿਆ ਇੰਨਾ ਨਸ਼ਾ ਕਿਵੇਂ ਹੋ ਗਿਆ ਉਹ ਕਹਿੰਦੇ ਅਸੀਂ ਕੀ ਕਰੀਏ ਅਸੀਂ ਜੋ ਨਸ਼ੇ ਵਾਲੇ ਫੜਦੇ ਆਣ ਤੇ ਝਾੜੂ ਵਾਲਿਆਂ ਦਾ ਐਮਐਲਏ ਆ ਨਾ ਲੀਡਰ ਟੈਲੀਫੋਨ ਕਰਨਾ ਛੱਡੋ ਜੇ ਨਾ ਛੱਡਿਆ ਸਾਡੀ ਬਦਲੀ ਕਰ ਦਿੰਦੇ ਕਿਉਂ ਕਿ ਉਹ ਮੀਨਾ ਲੈਂਦੇ ਕੋਈ 5 ਲੱਖ ਲਈ ਜਾਂਦੇ ਕੋਈ 7 ਲੱਖ ਇੰਨਾ ਵਾਸਤੇ ਭਾਵੇਂ ਪੰਜਾਬ ਡੁੱਬ ਜੇ ਪਰ ਆ ਇੰਨਾ ਵਾਸਤੇ ਕੁਲ ਫਰਕ ਨਹੀਂ ਹੁਣ ਸਾਰੀਆਂ ਜ਼ਮੀਨਾਂ ਵੇਚ ਲੱਗਿਆ ਥੋੜੀ ਕਿਸਾਨਾਂ ਦੀ ਇੱਛਾ ਸੀ ਨਾ ਲੜਾਈ ਲੜਦੇ 1 ਲੱਖ ਏਕੜ ਜ਼ਮੀਨ ਥੋੜੀ ਖੋਲ੍ਹਣੀ ਸੀ ਇਹਨਾਂ ਨੇ ਤੇ ਵੇਜ ਨਹੀਂ ਸੀ ਦਿੱਲੀ ਵਾਲੇ ਬੰਦੇ ਨੂੰ ਆ ਤਾਂ ਇੰਨੇ ਘੜੀਆਂ ਮਲਾ ਟਰਾਲੀਆਂ ਦੀ ਛੜ ਦੇ ਚੋਰੀ ਕਰਨ ਨੂੰ ਮਲਾ ਸਿਲੰਡਰ ਵੀ ਲੈ ਗਏ ਇੱਕ ਬੀਬੀਓ ਬਾਹਰ ਨਾ ਕਪੜੇ ਸੁੱਕੇ ਰੱਖਿਆ ਕਰੋ ਉਹ ਚੱਕ ਕੇ ਲੈ ਜਾਂਗੇ ਆ ਦੇ ਏਡੇ ਵੱਡੇ ਠੱਗ ਹੈ ਹੱਥ ਵੀ ਨਾ ਮਲਾਇਆ ਕਰੋ ਜੋ ਉੱਗ ਪਾਇਆ ਉਹ ਸਾਰਾ ਲਾ ਕੇ ਲੈ ਜਾਣਗੇ ਹੁਣ ਹਰਬੀਂਦ ਹੈ ਤੁਸੀਂ ਹੈਰਾਨ ਹੈ ਆ ਸੋਚਦਾ ਸੀ ਕਾਲੀ ਦੇ ਖਤਮ ਹੈ ਚਲੋ ਮੈਂ ਦਾ ਲਾਣਾ ਥੋੜਾ ਜਾ ਸਾਲਕ ਮੈਂ ਚੰਗੇ ਨੋਟ ਨਾਟ ਕਮਾਵਾਂ ਉਹ ਸੋਚਦਾ ਗਿਆ ਮਰੇ ਮੇਰੇ ਕੋਲ ਗਨਮੈਨ ਆ ਜਾਣਗੇ ਇਹ ਹੋ ਜਾਣਗੇ ਉਹ ਹੋ ਜੂਗਾ ਟੌਰ ਬਣ ਜੂਗੀ ਠੱਗੀ ਠੁੱਕੀ ਮਾਰ ਕੇ ਉਹ ਤੇਰੀ ਕੋਈ ਠੱਗੀ ਨਹੀਂ ਬੰਦੀ ਤੇਰੇ ਨਾਲ ਤਾਂ ਸਾਡੇ ਬੰਦੇ ਹਲੇ ਵੀ ਤਕੜੇ ਆ ਝਾੜ ਗੋਣਾ ਕੋ ਪੁੱਛਦੇ ਆ ਦੇਖੋ ਸਾਰੇ ਕੁਝ ਹੋਏ ਕੁਝ ਕੋਸ ਵਾਲੇ ਜਿੰਨੇ ਆ ਜਿੰਨੇ ਨੌਜਵਾਨ ਐ ਇਹਨਾਂ ਪੁਲਸਾਂ ਨੂੰ ਬਲਤ ਕਰਦਾ ਕਰ ਲੋ ਕਿਨੇ ਭਰਤੀ ਕੀਤਾ ਮੈਂ ਕੀਤਾ ਨਾ ਤੁਸੀਂ ਦੇਖੋ 70000 ਪੁਲਸਾਂ ਪੰਜਾਬ ਦੀ ਘਰ ਤੋਂ ਕੋ 40000 ਮੁੰਡੇ ਮੈਂ ਜਿੱਸਾਂ ਦੀ 10 ਸਰਕਾਰ ਦੇ ਮੈਂ ਭਰਤੀ ਕੀਤੇ ਆ ਲੇਡੀ ਪੁਲਿਸ ਹੁੰਦੀ ਨਹੀਂ ਸੀ ਪੰਜਾਬ ਸਾਰੀਆਂ ਬੀਬੀਆਂ ਨੂੰ ਭਰਤੀ ਮੈਂ ਕੀਤਾ ਆ ਆ ਫਰਕ ਐ ਆਪਣਿਆਂ ਦਾ ਗੱਲਾਂ ਜਨਾਓ ਲਾਰਿਆਂ ਜਨਾਓ ਦਿਲ ਤੇ ਹੱਥ ਰੱਖੋ ਆ ਤੁਹਾਡੀ ਮਾ ਪਾਰਟੀ ਐ ਇਸ ਪਾਰਟੀ ਨੂੰ ਬਚਾ ਲਓਗੇ ਤਾਂ ਬਚ ਜਾਓਗੇ ਕੌਮ ਬਚੂਗੀ ਨਹੀਂ ਤਾਂ ਖਤਮ ਹੋ ਜਾਊਗੀ ਤੁਸੀਂ 10 ਸਾਲ ਕਮਜ਼ੋਰ ਕੀਤਾ ਤੇ ਤੁਹਾਡੇ ਗੁਰੂ ਘਰਾਂ ਤੇ ਕਬਜ਼ਾ ਕਰ ਗਏ ਹਨ ਤਦਤ ਹਜ਼ੂਰ ਸਾਹਿਬ ਦੀ ਮੈਨੇਜਮੈਂਟ ਹੁਣ ਤੁਹਾਡੇ ਕੋਲੇ ਨਹੀਂ ਹੈ ਮਰਾਸਕਾ ਸਰਕਾਰ ਨੂੰ ਚੇਰਮੈਨ ਤੋਂ ਰੰਦੀ ਹੈ ਪ੍ਰਧਾਨ ਤਦਤ ਪੱਡਣਾ ਸਾਹਿਬ ਦੀ ਮੈਨੇਜਮੈਂਟ ਦੀ ਭਿਆਸ ਸਰਕਾਰ ਨੇ ਲੈ ਲਈ ਹੈ ਦਿੱਲੀ ਗੁਰਦਰਾ ਪ੍ਰਬੰਧਕ ਕਮੇਟੀ ਬੀਜੇਪੀ ਨੇ ਲੈ ਲਈ ਹੈ ਐਜੀਪੀਸੀ ਤੋੜ ਕੇ ਹਰਿਆਣਾ ਕਮੇਟੀ ਬੀਜੇਪੀ ਨੇ ਲੈ ਲਈ ਹੈ ਅਈ ਆ ਵੀ ਚੁੱਲੇਦਾਲ ਵਾਲੇ ਕਬਜ਼ਾ ਕਰਨਾ ਚਾਹੁੰਦੇ ਸੀ ਐਜੀਪੀਸੀ ਅਖੀਰ ਲਾ ਕੇ ਲਾ ਤੁਹਾਡਾ ਜੇ ਇੱਥੇ ਵੀ ਕਰ ਜਾਂਦੇ ਤੇ ਫਿਰ ਦੇਖੋ ਕੀ ਹੁੰਦਾ ਇੱਥੇ ਐਸ ਕਰਕੇ ਜੇ ਪੰਥ ਨੂੰ ਪੰਜਾਬ ਨੂੰ ਪੰਜਾਬ ਵੀ ਤਕਲੀ ਕਰਾਉਣੀ ਹੈ ਆਪਣੇ ਕੋਲ ਕੋਈ ਚਾਰਾ ਨਹੀਂ ਕੋਈ ਚਾਰਾ ਨਹੀਂ ਆਪਣੀ ਮਾਂ ਪਾਰਟੀ ਤੋਂ ਬਗੈਰ ਐਨਾ ਹੀ ਦੱਸਣਾ ਚਾਹਣਾ ਜਿਵੇਂ ਬਾਪੂ ਬਾਦਲ ਨੇ ਸੇਵਾ ਕੀਤੀ ਤੁਹਾਡੀ ਅੱਜ ਵੀ ਘਰ ਘਰ ਲੋਕੀ ਯਾਦ ਕਰਦੇ ਆ ਉਹਨਾਂ ਦੇ ਬੇਡੇ ਹੋਣ ਦੇ ਨਾਂ ਤੇ ਮੈਂ ਵਚਨ ਕਰਦਾ ਤੁਹਾਡੇ ਨਾਲ ਕੋਸ਼ਿਸ਼ ਕਰੂੰਗਾ ਉਹਨਾਂ ਤੋਂ ਵਾਦੇ ਪੱਤਾ ਕਰਨੀ ਬਹੁਤ ਔਖੀ ਉਹਨਾਂ ਵਰਗਾ ਬੰਦਾ ਬੰਨਾ ਬਹੁਤ ਔਖਾ ਕਿ ਰੱਬ ਕਿਤੇ ਕਿਤੇ ਹੀ ਪੈਦਾ ਕਰਦੇ ਆ ਜੇ ਇਨਸਾਨ ਜਿਨ੍ਹਾਂ ਨੇ ਸਾਰਾ ਕੁਝ ਹੀ ਆਪਣਾ ਪੰਜਾਬ ਸੀ ਕੌਮ ਸੀ ਪਰ ਮੈਂ ਕੋਸ਼ਿਸ਼ ਕਰੂੰਗਾ ਥੋੜੇ ਚਿਹਰਿਆਂ ਦੇ ਵਾਪਸ ਖੁਸ਼ੀਆਂ ਲੈ ਆਉਣ